ਗਤ ਸੋਇਆ ਜਨਮ ਗਵਾਇਆ, ਮਾਲ ਧਨ ਜੋਰਿਆ ਭਇਆ ਪਰਾਇਆ। ਕਹੇ ਕਬੀਰ ਤਈ ਨਰ ਭੂਲੇ, ਇਸ ਭੁੱਲ ਚ ਕੌਣ ਪਿਆ ਹੈ? ਕਹੇ ਕਬੀਰ ਤਈ ਨਰ ਭੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ। ਜਿਨ੍ਹਾਂ ਨੇ ਸਵੇਰੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਖਸ਼ਮ ਦੀ ਯਾਦ ਹੀ ਨਹੀਂ ਹੈ। ਕੀ ਹੈ? ਉਹਦੀ ਯਾਦ ਹੀ ਨਹੀਂ ਹੈ। ਉਹ ਸਾਰਾ ਦਿਨ ਭੁੱਲੇ ਭਟਕਦੇ ਇਸੇ ਖੇਡ ਵਿੱਚ ਹੀ ਹੁੰਦੇ ਨੇ। ਬਾਣੀ ਦੱਸੀ ਜਾਂਦੀ ਹੈ, ਪਰ ਸਾਨੂੰ ਮੰਨਣਾ ਬਹੁਤ ਔਖਾ ਹੈ। ਕਹਿੰਦੇ ਜ਼ਰੂਰ ਹੈ ਗੁਰੂ ਨੂੰ ਮੰਨਦੇ ਆ, ਤੇ ਗੁਰੂ ਕੌਣ ਹੈ? ਬਾਣੀ। ਤੇ ਬਾਣੀ ਦੀ ਗੱਲ ਕਹੀ ਨੂੰ ਤੇ ਅਸੀਂ ਪਰੇ ਕਰ ਦਿੰਨੇ, ਫਿਰ ਉੱਥੇ ਹੀ ਹੁੰਨੇ ਆ ਅਸੀਂ। ਬੋਲੋ, ਇਹ ਕਹਿਣੇ ਸ਼ਬਦ ਬਹੁਤ ਸੌਖੇ ਨੇ, ਪਰ ਇਹਨਾਂ ਸ਼ਬਦਾਂ ਦੇ ਉੱਤੇ ਸੁਆਸਾਂ ਦਾ ਤੋਰਨਾ ਸਭ ਤੋਂ ਕਠਿਨ ਵਸਤੂ ਹੈ, ਬਹੁਤ ਕਠਿਨ ਹੈ। ਠੀਕ ਹੈ ਨਾ ਜੀ? ਤੋ ਪਾਤਸ਼ਾਹ ਇਹ ਸਾਨੂੰ ਸਮਝਾ ਰਹੇ ਨੇ ਸਾਰਾ ਕੁਛ। ਬਹੁ ਪਰਪੰਚ ਕਰ ਪਰ ਤਨ ਲਿਆਵੈ। ਦੁਨੀਆ ਨਾਲ ਅਨੇਕਾਂ ਤਰ੍ਹਾਂ ਦੇ ਫਰੇਬ, ਅਨੇਕਾਂ ਤਰ੍ਹਾਂ ਦੀਆਂ ਛਲਬਾਜ਼ੀਆਂ, ਅਨੇਕਾਂ ਤਰ੍ਹਾਂ ਦੇ ਕਪਟ ਕਰਕੇ ਅਸੀਂ ਪਰਾਏ ਧਨ ਨੂੰ ਲਿਆਉਣੇ ਜ਼ਰੂਰ ਹੈ, ਪਰ ਬਾਣੀ ਕੀ ਕਹਿੰਦੀ, ਫੇਰ ਕਰਦਾ ਕੀ ਹੈ? ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਤੇ ਉਹ ਕਿਹਨਾਂ ਦੇ ਕੋਲੇ? ਇਸਤਰੀ ਪੁੱਤਰਾਂ ਦੇ ਕੋਲੇ ਆ ਕੇ ਲੁਟਾ ਦਿੰਨਾ, ਤੇ ਬੜੀਆਂ ਮਿੱਠੀਆਂ ਗੱਲਾਂ ਵੀ ਕਰਦਾ, ਮੈਂ ਅੱਜ ਇਦਾਂ ਕੀਤਾ, ਅੱਜ ਇਦਾਂ ਕੀਤਾ ਹੈ। ਬਾਣੀ ਹਰ ਪਰਦਾ ਖੋਲਦੀ ਹੈ। ਠੀਕ ਹੈ ਨਾ ਜੀ? ਤੋ ਪਾਤਸ਼ਾਹ ਸਮਝਾ ਰਹੇ ਨੇ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਣ ਲੁਟਾਵੇ। ਲੁਟਾਉਂਦਾ ਹੈ, ਪਰ ਬਾਣੀ ਨੇ ਆਨੰਦ ਸਾਹਿਬ ਚ ਕੀ ਕਹਿ ਦਿੱਤਾ? ਇਹੋ ਕੁਟੰਬ ਤੂੰ ਜੇ ਦੇਖਦਾ, ਜਿਨ੍ਹਾਂ ਦੇ ਵਾਸਤੇ ਤੂੰ ਇਹ ਛਲਬਾਜ਼ੀਆਂ ਕਰਦਾ ਏ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾਹੀ ਤੇਰੇ ਨਾਲੇ। ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੇ, ਜਿਤ ਅੰਤ ਪਛਤਾਈਐ।
ਜਿਹਦੇ ਕਰਕੇ ਤੈਨੂੰ ਅੰਤ ਦੇ ਵੇਲੇ ਪਸ਼ਚਾਤਾਪ ਕਰਨਾ ਪਊਗਾ। ਇਹੋ ਜਿਹਾ ਗਲਤ ਕੰਮ ਮਹਾਰਾਜ ਕਹਿੰਦੇ ਭੁੱਲ ਕੇ ਵੀ ਕੋਈ ਨਾ ਕਰੀ। ਕੀ ਹੈ? ਭੁੱਲ ਕੇ ਵੀ ਨਾ ਕਰੀ ਬਹੁ ਪਰਪੰਚ, ਕਿਉਂਕਿ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਇਹ ਮਾਇਆ ਦੀ ਇਕੱਤਰਤਾ ਕਹਿੰਦੇ ਪਾਪ ਕਰਕੇ ਬਹੁਤੀ ਇਕੱਠੀ ਹੋ ਜਾਂਦੀ ਹੈ। ਹਰ ਇੱਕ ਨਾਲ ਛਲਬਾਜ਼ੀਆਂ, ਪਰ ਕਹਿੰਦੇ ਜਾਂਦਿਆਂ ਤਾਂ ਨਾਲ ਨਹੀਂ ਫਿਰ ਜਾਂਦੀ ਇਹ। ਕੀ ਹੈ? ਨਾਲ ਨਹੀਂ। ਅੰਨ ਕਾਏ ਰਾਤੜਿਆ, ਤੂੰ ਕਿੱਥੇ ਇਹਦੇ ਵਿੱਚ ਰਤਿਆ ਪਿਆ ਏ? ਬਾਟ ਦੁਹੇਲੀ ਰਾਮ, ਜਿੱਥੇ ਤੂੰ ਜਾਣਾ ਹੈ ਉਹ ਰਾਹ ਬਹੁਤ ਔਖਾ ਹੈ। ਬਾਟ ਦੁਹੇਲੀ ਰਾਮ, ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ ਰਾਮ। ਪਾਤਸ਼ਾਹ ਬਾਣੀ ਕਹਿ ਰਹੀ ਹੈ ਨਹੀਂ ਹੋਣਾ। ਆਪਾਂ ਨੂੰ ਲੱਗਦਾ ਹੈ ਜਾਣ ਲੱਗਿਆਂ ਵੀ ਧੀਆਂ ਪੁੱਤਾਂ ਨੂੰ ਜੱਫੀਆਂ ਪਾਈ ਜਾਵਾਂਗੇ। ਬੋਲੋ।